ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਨਹਿਰਬੰਦੀ ਨੂੰ ਲੈ ਕੇ ਫੈਸਲਾ ਅਫੀਸ਼ੀਅਲ ਤੌਰ ਤੇ ਸਾਹਮਣੇ ਆ ਚੁੱਕਿਆ ਹੈ। ਅਸੀਂ ਪਹਿਲਾਂ ਹੀ ਕਿਸਾਨਾਂ ਦੀ ਆਵਾਜ਼ ਆ ਜਿਹੜੀ ਉਹ ਬੁਲੰਦ ਕੀਤੀ ਸੀ ਕਿ ਪਾਣੀ ਦੀ ਨਰਮੇ ਤੇ ਬਾਗਾਂ ਨੂੰ ਬੇਹੱਦ ਲੋੜ ਹੈ, ਅਜਿਹੇ ਵਿੱਚ ਨਹਿਰਬੰਦੀ ਨਹੀਂ ਹੋਣੀ ਚਾਹੀਦੀ ਤੇ ਸਾਨੂੰ ਇਹ ਲੱਗ ਵੀ ਰਿਹਾ ਸੀ, ਅਸੀਂ ਜਾਣਕਾਰੀ ਸਾਂਝੀ ਵੀ ਕੀਤੀ ਸੀ ਕਿ ਨਹਿਰਬੰਦੀ ਹੈ ਜਿਹੜੀ ਉਹ ਅੱਗੇ ਪੈ ਸਕਦੀ ਹੈ। ਖੇਤੀਬਾੜੀ ਵਿਭਾਗ ਵੱਲੋਂ ਇਰੀਗੇਸ਼ਨ ਵਿਭਾਗ ਨੂੰ ਲਿਖਿਆ ਗਿਆ ਸੀ ਕਿ ਬੰਦੀ ਅੱਗੇ ਪਾਈ ਜਾਵੇ, ਕਿਉਂਕਿ ਨਰਮੇ ਦੀ ਬਿਜਾਈ ਦਾ ਕੰਮ ਜ਼ੋਰਾਂ ਤੇ ਚੱਲ ਰਿਹਾ ਹੈ, ਉਧਰ ਬਾਗਾਂ ਨੂੰ ਪਾਣੀ ਦੀ ਲੋੜ ਹੈ ਨਹਿਰੀ ਦੀ, ਇਸ ਕਰਕੇ ਨਹਿਰਾਂ ਬੰਦ ਨਾ ਕੀਤੀਆਂ ਜਾਣ। 16 ਮਈ ਤੋਂ 15 ਦਿਨਾਂ ਲਈ ਨਹਿਰਾਂ ਬੰਦ ਹੋਣੀਆਂ ਸਨ, ਪਰ ਹੁਣ ਨਹਿਰੀ ਵਿਭਾਗ ਵੱਲੋਂ ਅਫੀਸ਼ੀਅਲ ਤੌਰ ਤੇ ਐਲਾਨ ਕਰ ਦਿੱਤਾ ਗਿਆ ਹੈ ਕਿ 16 ਮਈ ਤੋਂ ਨਹਿਰਬੰਦੀ ਨਹੀਂ ਹੋਣ ਜਾ ਰਹੀ। ਨਹਿਰਬੰਦੀ ਨੂੰ ਰੱਦ ਕਰ ਦਿੱਤਾ ਗਿਆ ਹੈ, ਅੱਗੇ ਪਾ ਦਿੱਤਾ ਗਿਆ ਹੈ ਔਰ ਕਿੰਨੇ ਦਿਨ ਅੱਗੇ ਪਾਇਆ ਇਸ ਸੰਬੰਧੀ ਕੋਈ ਸੂਚਨਾ ਹਾਲੇ ਤੱਕ ਨਹੀਂ, ਪਰ ਲਗਭਗ ਜਿਹੜੀ ਨਹਿਰਬੰਦੀ ਹੈ ਉਹ ਇੱਕ ਵਾਰੀ ਰੱਦ ਕਰ ਦਿੱਤੀ ਗਈ ਹੈ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਸਾਨਾਂ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ ਇਹ ਖਬਰ ਔਰ ਇਹ ਜਾਣਕਾਰੀ ਕਿਸਾਨਾਂ ਤੱਕ ਪਹੁੰਚੇ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਨੂੰ ਦੱਸ ਦਈਏ ਕਿ ਜਲ ਸਰੋਤ ਵਿਭਾਗ, ਇਰੀਗੇਸ਼ਨ ਵਿਭਾਗ ਦੇ ਕਾਰਜਕਾਰੀ ਇੰਜੀਨੀਅਰ ਵਿਨੋਦ ਸੁਥਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਬੋਹਰ ਮੰਡਲ ਅਧੀਨ ਆਉਂਦੀਆਂ ਨਹਿਰਾਂ ਵਿੱਚ 16 ਮਈ ਤੋਂ ਕੋਈ ਬੰਦੀ ਨਹੀਂ ਹੋ ਰਹੀ। ਨਹਿਰਬੰਦੀ ਸੰਬੰਧੀ ਜੋ ਵੀ ਅਗਲਾ ਫੈਸਲਾ ਹੋਵੇਗਾ, ਉਸ ਸਬੰਧ ਵਿੱਚ ਕਿਸਾਨਾਂ ਨੂੰ ਬਾਅਦ ਵਿੱਚ ਸੂਚਿਤ ਕਰ ਦਿੱਤਾ ਜਾਵੇਗਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ 16 ਮਈ ਤੋਂ ਜਿਹੜੀ ਪ੍ਰਸਤਾਵਿਤ ਬੰਦੀ ਸੀ, ਦੱਸਿਆ ਜਾ ਰਿਹਾ ਸੀ ਕਿ 15 ਦਿਨ ਲਈ ਨਹਿਰਾਂ ਅਬੋਹਰ ਮੰਡਲ ਦੀਆਂ ਬੰਦ ਹੋਣਗੀਆਂ। ਫਾਜ਼ਿਲਕਾ ਜ਼ਿਲ੍ਹੇ ਦੀਆਂ ਵੱਖ-ਵੱਖ ਨਹਿਰਾਂ ਜਿਹੜੀਆਂ ਵੱਖ-ਵੱਖ ਇਲਾਕਿਆਂ ਨੂੰ ਜਿਹੜੀਆਂ ਟੇਲਾਂ ਤੱਕ ਪਾਣੀ ਦਿੰਦੀਆਂ ਨਹਿਰਾਂ, ਉਹ 15 ਦਿਨਾਂ ਲਈ ਬੰਦ ਹੋਣੀਆਂ ਸਨ, ਪਰ ਹੁਣ 16 ਮਈ ਤੋਂ 15 ਦਿਨ ਲਈ ਬੰਦੀ ਜਿਹੜੀ ਉਹ ਰੱਦ ਕਰ ਦਿੱਤੀ ਗਈ ਹੈ। ਹੁਣ ਬੰਦੀ ਨਹੀਂ ਹੋਵੇਗੀ। ਫਿਲਹਾਲ 16 ਮਈ ਤੋਂ ਕੋਈ ਵੀ ਬੰਦੀ ਨਹੀਂ ਹੋਣ ਜਾ ਰਹੀ। ਪਾਣੀ ਦੀ ਵਰਤੋਂ ਜਿਹੜੇ ਕਿਸਾਨ ਵੀਰ ਆ ਸਾਡੇ ਉਸੇ ਹਿਸਾਬ ਨਾਲ ਕਰ ਸਕਦੇ ਆ, ਕਿਉਂਕਿ ਨਰਮੇ ਦੀ ਬਿਜਾਈ ਹੈ ਜਿਹੜੀ ਉਹ ਚੱਲ ਰਹੀ ਹੈ। ਇਸ ਤੋਂ ਇਲਾਵਾ ਬਾਗਾਂ ਨੂੰ ਨਹਿਰੀ ਪਾਣੀ ਦੀ ਬਹੁਤ ਲੋੜ ਹੈ। ਇੱਕ ਪਿੱਛੇ ਜੇ ਲਗਭਗ ਲੰਬੀ ਮਾਈਨਰ ਹੋਵੇ, ਪੰਜਾਬਾ ਮਾਈਨਰ ਦੋ ਤਿੰਨ ਵਾਰੀ ਟੁੱਟ ਗਈਆਂ, ਜਿਹਦੇ ਕਰਕੇ ਜਿਹੜਾ ਪਾਣੀ ਦੀ ਬਹੁਤ ਕਮੀ ਹੈ ਜਿਹੜੀ ਉਹ ਇਲਾਕੇ ਦੇ ਵਿੱਚ ਪਾਈ ਜਾ ਰਹੀ ਸੀ। ਤਾਂ ਹੁਣ 16 ਮਈ ਤੋਂ ਬੰਦੀ ਹੈ ਜਿਹੜੀ ਉਹ ਨਹੀਂ ਹੋ ਰਹੀ ਤੇ ਬੰਦੀ ਅਗਲੇ ਫੈਸਲੇ ਤੱਕ ਰੱਦ ਕਰ ਦਿੱਤੀ ਗਈ ਹੈ। ਹੁਣ ਬਾਅਦ ਦੇ ਵਿੱਚ ਬੰਦੀ ਦਾ ਫੈਸਲਾ ਆਊਗਾ ਕਿ ਬੰਦੀ ਹੋਵੇਗੀ ਜਾਂ ਨਹੀਂ ਹੋਵੇਗੀ, ਪਰ ਫਿਲਹਾਲ ਤੁਹਾਨੂੰ ਜਾਣਕਾਰੀ ਸਾਂਝੀ ਕਰ ਦਈਏ ਕਿ ਨਹਿਰਬੰਦੀ ਨਹੀਂ ਹੋਣ ਜਾ ਰਹੀ, ਤਾਂ ਕਿਸਾਨ ਵੀਰ ਆਪਣੀਆਂ ਵਾਰੀਆਂ ਉਸ ਹਿਸਾਬ ਨਾਲ ਲਾ ਸਕਦੇ ਹੈ, ਪਾਣੀ ਦੀ ਵਰਤੋਂ ਉਸ ਹਿਸਾਬ ਦੇ ਨਾਲ ਕਰ ਸਕਦੇ ਆ, ਕਿਉਂਕਿ ਹੁਣ ਨਹਿਰਬੰਦੀ ਦਾ ਜਿਹੜਾ ਫੈਸਲਾ ਹੈ ਉਹ ਵਾਪਸ ਲੈ ਲਿਆ ਗਿਆ ਹੈ। ਵਿਨੋਦ ਸੁਥਾਰ ਜਿਹੜੇ ਕਿ ਕਾਰਜਕਾਰੀ ਇੰਜੀਨੀਅਰ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਹੁਣ ਨਹਿਰਬੰਦੀ ਹੈ ਜਿਹੜੀ 16 ਤਰੀਕ ਤੋਂ ਨਹੀਂ ਹੋਵੇਗੀ। ਕਿਸਾਨਾਂ ਤੱਕ ਇਸ ਖਬਰ ਨੂੰ ਵੱਧ ਤੋਂ ਵੱਧ ਪਹੁੰਚਾਉਣ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਹੁਣ ਨਹਿਰਬੰਦੀ ਹੈ ਜਿਹੜੀ ਉਹ ਅਗਲੇ ਹੁਕਮਾਂ ਤੱਕ ਬੰਦ ਕਰ ਦਿੱਤੀ ਗਈ ਹੈ। ਹੁਣ ਬਾਅਦ ਵਿੱਚ ਨਹਿਰਬੰਦੀ ਹੋਵੇਗੀ ਜਾਂ ਨਹੀਂ ਹੋਵੇਗੀ, ਇਹਦਾ ਫੈਸਲਾ ਬਾਅਦ ਦੇ ਵਿੱਚ ਕੀਤਾ ਜਾਵੇਗਾ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।